ਸ਼ੁਰੂ ਹੋਣ ਜਾ ਰਹੀ ਹੈ। ਲੈ ਵੀ ਅਮਰੀਕਾ ਮਾਝੇ ਵਾਲਾ ਆ ਗਿਆ ਤੇ ਕਰਦੇ ਸਿਫਤ ਮੁੰਡੇ ਦੀ।
ਬਹੁਤ ਸੋਹਣਾ ਮੁਕਾਬਲਾ ਹੈ, ਨੌਜਵਾਨ ਕਹਿੰਦੇ ਮਾਝੇ ਵਾਲਾ ਕਬੱਡੀ ਪਾਉਣ ਦੇ ਲਈ ਉਹ ਵਧਿਆ ਹੋਇਆ ਮੇਰੇ ਮਿੱਤਰੋ। ਮਾਂ ਵੱਡਾ ਨਾਂ ਲੈਂਦੀ ਹੈ ਵੀ ਇਹ ਮੇਰਾ ਜੱਗ ਮੋਹਣ ਹੈ, ਇਹ ਮੇਰਾ ਜੱਗ ਮੋਹਣ ਹੈ। ਆਓ ਕਿਵੇਂ ਮੱਖੀ ਕਲਾਂ ਵਾਲਾ ਇੱਕ ਤਗੜਾ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਰਵੀ ਕਹਿੰਦੇ ਕੈਲਮ ਕੈਲਰਮ ਵਾਲਾ, ਬਾਬਾ ਬੁੱਢਾ ਸਾਹਿਬ ਜੀਆਂ ਦੀ ਧਰਤੀ ਹੈ ਜਿੱਥੋਂ ਕਹਿੰਦੇ ਆਹ ਮੁੰਡੇ ਨੇ ਟਰੈਕਟਰ ਜਿੱਤਿਆ। ਬਿੱਲਿਆ ਕੀ ਖਿਆਲ ਤੇਰਾ ਮੁੰਡੇ ਬਾਰੇ?
ਟਰੈਕਟਰ ਕਹਿੰਦੇ ਮੁੰਡੇ ਨੇ ਪਿੰਡ ਸੁਧਾਰ ਚੋਂ ਵੀ ਜਿੱਤਿਆ ਹੈ। ਇੱਕ ਟਰੈਕਟਰ ਪਿੰਡ ਸੁਧਾਰ ਚੋਂ ਜਿੱਤਿਆ ਹੈ, ਇੱਕ ਟਰੈਕਟਰ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੋਂ ਜਿੱਤਿਆ ਹੈ। ਪਰ ਅੱਜ ਕਹਿੰਦੇ ਆਹ ਇਲਾਕੇ ਚੋਂ ਟਰੈਕਟਰ ਜੇਤੂ ਕੌਣ ਬਣਦਾ ਹੈ, ਇਹ ਸਮੇਂ ਦੀਆਂ ਬਾਤਾਂ ਹੋਣਗੀਆਂ। ਗਗਨ ਆ ਗਿਆ ਜੋਗੇ ਵਾਲੀ ਹੈ, ਟੇਕ ਧਰਤੀ ਮਨ ਮੱਥਾ ਹੈ, ਵਾਧਾ ਹੋਇਆ ਕਬੱਡੀ ਪਾਉਣ ਦੇ ਲਈ ਕਿ ਰੱਬਾ ਛਾਤੀ ਮੇਰੀ ਗੁੰਨਵੀਂ ਹੋ ਜੇ, ਬੱਬਰ ਸ਼ੇਰ ਦੀ ਹੋ ਜੇ ਚਾਲ, ਦੁੱਲੇ ਦੇ ਵਾਂਗੂ ਦੁਨੀਆ ਜਾਣੇ, ਤਾਵੀ ਬਣ ਗਿਆ ਅਜਮੇਰ ਜਲਾਲ, ਮੋਹਨਕਾ ਗੁਲਜ਼ਾਰੀ ਵਾਂਗੂ ਕੌਡੀ ਹੋ ਜੇ, ਚਮਕਾ ਬਾਂਗ ਮਰਸੀਹਾ ਕੁਲਜੀਤ। ਆਹ ਵੇਖਦੇ ਵੀ ਇੱਕ ਪਾਸੇ ਰੱਜੀ ਭੁੱਲਣ ਵਾਲਾ ਹੈ, ਆਦੇ ਟਾਈਮ ਦਾ ਹੈ, ਫਿੱਟ ਜਾਫੀ ਦੇ ਤੌਰ ਤੇ ਦੁਨੀਆ ਜਾਣਦੀ ਹੈ, ਇਹ ਰੱਜੀ ਭੁੱਲਣ ਵਾਲਾ ਹੈ। ਸੰਤੋ ਰਤੋ ਵਾਲੀ ਹੈ, ਜੱਗਾ ਨਿਊਜ਼ੀਲੈਂਡ, ਰਾਜੂ ਗਰੇਵਾਲ, ਜੱਗਾ ਸੇਖੋਂ, ਰਵੀ ਮਨਸੂਰਾ, ਇਹ ਵੀ ਭਰਾਵਾਂ ਦਾ ਵੱਡਾ ਧੰਨਵਾਦ ਹੈ। ਆਹ ਖਿਡਾਰੀ ਕਹਿੰਦੇ ਕੀਤੂ ਹੈ ਬੁੱਢਣਪੁਰੀ ਹੈ, ਆਦੇ ਟਾਈਮ ਦਾ ਹੈ, ਇਹ ਵੀ ਧਾਵੀ ਪੂਰਾ ਫਿੱਟ ਹੈ। ਇੱਕ ਪਾਸੇ ਰਾਜਾ ਪੱਧਰੀ ਫੜਦਾ ਗੁੱਟ, ਉਹ ਮੇਰੇ ਵੀਰੋ ਆਈ ਹੁੱਕ ਘਲਾੜੀ ਵਿੱਚ ਬਾਂਹ, ਹੁਣ ਕਿਹੋ ਜਿਹੀ ਗੱਲ ਬਣਾਉਂਦਾ ਹੈ। ਲੈ ਵੀ ਸੇਵਕ ਵਿਖਾ ਦੇ ਦੁਨੀਆ ਨੂੰ ਵੀ ਇੱਕ ਪਾਸੇ ਰਾਜਾ ਪੱਧਰੀ ਵਾਲਾ ਹੈ, ਕੀਤੂ ਬੁੱਢਣਪੁਰੀ ਹੈ। ਐਨ ਕਮਾਲ ਦੀ ਕਬੱਡੀ ਮੇਰੇ ਮਿੱਤਰੋ, ਸੰਦੀਪ ਨੇ ਕਬੱਡੀ ਪਾਈ ਹੈ। ਬਾਬਾ ਜੀ ਗੱਬਰ ਸਾਊਂਡ ਸਿਸਟਮ ਆ, ਆਹ ਮਾਈਕ ਦੀ ਥੋੜੀ ਆਵਾਜ਼ ਖੋਲ ਦਿਓ, ਬੜੀ ਮਿਹਰਬਾਨੀ ਹੋਊਗੀ। ਹਾਂਜੀ ਅਮਰੀਕ ਜੀ ਕਰਿਓ ਗੱਲ।
ਆਓ ਸੰਦੀਪ ਕਹਿੰਦੇ ਇਸ ਵੇਲੇ ਮਹਿਮਦ ਵਾਲੀਆ, ਜੱਦੀ ਪਿੰਡ ਮਹਿਮਦਬਾਦ ਹੈ, ਸੁਰਖਪੁਰ ਦੇ ਲਈ ਖੇਡਿਆ, ਪੱਕੇ ਤੌਰ ਤੇ ਕੈਨੇਡਾ ਰਹਿੰਦਾ ਇਹ ਸੰਦੀਪ ਕਹਿੰਦੇ ਮਹਿਮਦ ਵਾਲੀਆ, ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਕਹਿੰਦੇ ਮੁੰਡਾ ਫਿਰੋਜ਼ ਖਾਨ ਦੇ ਪਿੰਡ ਦਾ ਹੈ, ਇਹ ਕਹਿੰਦੇ ਗੁਰੀ ਧਲੇਰ ਪਿੰਡ ਵਾਲਾ ਇਸ ਵੇਲੇ ਕਬੱਡੀ ਪਾ ਕੇ ਵਾਪਸ, ਗੱਲਾਂ ਲੱਗਣਗੀਆਂ ਟਿਕਾਣੇ। ਆਓ ਨੰਬਰ ਵੇਖਾਂਗੇ, ਬਾਹੋ ਗੱਭਰੂ ਹੈ ਨਹੀਂ ਰੀਸਾਂ।
ਗੱਲਾਂ ਲੱਗਣਗੀਆਂ ਟਿਕਾਣੇ। ਦੁਨੀਆ ਦਾ ਮਹਾਨ ਪਹਿਲਵਾਨ ਬਾਈ ਪਰਮਿੰਦਰ ਸਿੰਘ ਡੋਮਸ਼ੇੜੀ, ਉਹ ਵੀ ਸਾਡੇ ਕੋਲ ਗਰਾਊਂਡ ਦੇ ਵਿੱਚ ਪਹੁੰਚ ਚੁੱਕਿਆ ਹੈ। ਔਰ ਜਿਸ ਨੌਜਵਾਨ ਨੇ ਦੁਨੀਆ ਦੇ ਵਿੱਚ ਇੱਕ ਨਾਂ ਕਮਾਇਆ ਹੈ, ਬਹੁਤ ਲੰਮੇ ਸਮੇਂ ਤੋਂ ਆਪਣੇ ਆਪ ਨੂੰ ਐਨ ਕਹਿੰਦੇ ਵੀ ਚੋਟੀ ਤੇ ਟਿਕਾਇਆ ਹੋਇਆ ਹੈ। ਔਰ ਕਦੀ ਫਿਲਮੀ ਦੀ ਫਿਲਮਾਂ ਦੀ ਦੁਨੀਆ ਦਾ ਸਟਾਰ ਬਣਿਆ ਹੈ, ਔਰ ਕਦੀ ਗੱਲ ਭਲਵਾਨੀ ਦੀ। ਔਰ ਪਰਮਿੰਦਰ ਸਿੰਘ ਮੈਨੂੰ ਗੱਲ ਉਦੋਂ ਵੀ ਚੇਤੇ ਹੈ ਜਦੋਂ ਸੱਖੋ ਮਾਜਰੇ ਪੜ੍ਹਦਿਆਂ ਪੜ੍ਹਦਿਆਂ ਬਾਸਕਟਬਾਲ ਖੇਡਦੇ ਹੁੰਦੇ ਸੀ, ਖਾਲਸਾ ਸਕੂਲ 'ਚ ਇਕੱਠੇ ਖੇਡੇ ਐ, ਫਿਰ ਮਾਲਵੇ ਕਾਲਜ 'ਚ ਇਕੱਠੇ ਪੜ੍ਹੇ, ਬਾਈ ਭਲਵਾਨੀ ਕਰਦਾ ਰਿਹਾ। ਆਓ ਕਦੇ ਗੱਲ ਕਬੱਡੀ ਦੀ ਹੋਈ ਹੈ। ਲੈ ਵੀ ਰਾਜੂ ਬਾਈ, ਆਪਾਂ ਸਨਮਾਨ ਕਰਨਾ ਹੈ ਕਿਉਂਕਿ ਮੈਚ ਵੀ ਉਧਰ ਤਕੜਾ ਖੇਡਿਆ ਜਾ ਰਿਹਾ ਹੈ। ਆਪਾਂ ਸਨਮਾਨ ਬਾਈ ਪਰਮਿੰਦਰ ਪਹਿਲਵਾਨ ਡੁਮਛੜੀ ਦਾ ਕਰਨ ਜਾ ਰਹੇ ਹਾਂ। ਬਾਈ ਰਾਜੂ ਸਾਡਾ ਵੀਰ ਬਜੇੜੀ, ਨਾਲ ਜੀਤੀ ਮਨਾਣਾ, ਸੋਨੂ ਮਨਾਣਾ ਤੇ ਨਾਲ ਸਾਡਾ ਵੀਰ ਜਸਪੂਰਨ ਪਹਿਲਵਾਨ, ਉਹ ਵੀ ਆ ਜਾਵੇਗਾ। ਇਹ ਸਨਮਾਨ ਅਸੀਂ ਦੇਣ ਜਾ ਰਹੇ ਹਾਂ ਸਾਡੀ ਪਹਿਲਵਾਨੀ ਦੀ ਦੁਨੀਆ ਦੇ ਮਹਾਨ ਰੁਸਤਮ ਪਰਮਿੰਦਰ ਪਹਿਲਵਾਨ ਤੇ ਨਾਲ ਕੁਲਤਾਰ ਪਹਿਲਵਾਨ ਤੇ ਨਾਲ ਸਾਡਾ ਭਤੀਜ ਕਹਿੰਦੇ ਜਸਪੂਰਨ ਪਹਿਲਵਾਨ, ਉਹਨਾਂ ਦਾ ਸਨਮਾਨ ਜਿਹੜਾ ਅੱਜ ਕੀਤਾ ਜਾ ਰਿਹਾ ਸਮੁੱਚੀ ਕਲੱਬ ਦੇ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਦੇ ਵੱਲੋਂ। ਐਮਜੀ ਪ੍ਰਾਪਰਟੀ ਵਾਲੇ ਸਾਡੇ ਵੀਰ ਰੁਸਤਮ ਹਿੰਦ ਪਹਿਲਵਾਨ ਪਰਮਿੰਦਰ ਡੁਮਛੜੀ ਦਾ ਜਿਹੜਾ ਹੈ ਉਹ ਮਾਨ ਸਨਮਾਨ ਕੀਤਾ ਜਾ ਰਿਹਾ ਹੈ।
ਇਧਰ ਮਾਨ ਸਨਮਾਨ ਵੀ ਬੜੇ ਜ਼ਰੂਰੀ, ਕਬੱਡੀ ਵੀ ਜ਼ਰੂਰੀ ਹੈ। ਆਹ ਵੱਜ ਗਿਆ ਧੱਕਾ ਯਾਦਾ ਸਰਪੰਚ ਕਿ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ,
ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਵੱਡਾ ਵੀਰ ਕਹਿੰਦੇ ਪਰਵਿੰਦਰ, ਵੱਡਾ ਪਹਿਲਵਾਨ, ਬਹੁਤ ਵੱਡਾ ਪਹਿਲਵਾਨ। ਦਿਲੋਂ ਦੁਆਵਾਂ ਨੇ ਅੱਜ ਵੱਡੇ ਸਨਮਾਨੇ ਧਰਤੀ ਤੇ ਹੋਏ ਆ। ਉਧਰ ਜਦੋਂ ਤਿਊੜ ਪਿੰਡ ਦੇ ਵਿੱਚ ਮੇਲਾ ਹੋਵੇਗਾ, ਗੁਰਮੁਖ ਨੂੰ ਕਹਿੰਦੇ ਗੋਲਡ ਰਿੰਗ ਪਾਈ ਜਾਣੀ ਹੈ, ਜਿਹੜੇ ਮੇਲੇ ਤੇ ਸੰਤ ਚੰਦੋ ਹੋਣੀ ਤੇ ਬੈਂਸ ਭਰਾਵਾਂ ਵੱਲੋਂ ਜਿਹੜੇ ਉਹ ਪ੍ਰਾਈਜ਼ ਦਿੱਤੇ ਜਾਣਗੇ। ਦਿਲੋਂ ਧੰਨਵਾਦ ਆ ਸਾਰੇ ਭਰਾਵਾਂ ਦਾ। ਰਵੀ ਵੀਰ ਆਇਆ ਹੋਇਆ, ਮੇਲਾ ਕਹਿੰਦੇ ਐ ਚੋਟੀ ਦਾ ਚੱਲਦਾ, ਰੇਡਾਂ ਪੈਂਦੀਆਂ ਨੇ। ਆ ਗੁਰੀ ਧਲੇਰਾ ਮੇਰੇ ਮਿੱਤਰੋ, ਜਿਹੜਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਖੱਬੀ ਖਾਨ ਜੋ ਕਹੋਵੇ ਕੀਤੇ ਬੜੀ ਵਾਰੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ, ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ ਓਏ ਹਿਰਨੀ ਦੀ ਪੈੜ ਤੇ।
ਸ਼ੇਰਾਂ ਦੇ ਪੁੱਤਾਂ ਨੂੰ ਹਿਰਨੀ ਦੀ ਪੈੜ ਤੇ, ਸ਼ੇਰਾਂ ਦੇ ਪੁੱਤਾਂ ਨੂੰ ਸ਼ੇਰਾਂ ਦੀਆਂ ਦਹਾੜਾਂ ਐਨ ਕੱਲੀ ਕੱਲੀ ਰੇਡ ਵੇਖਣ ਵਾਲੀ ਹੈ। ਲੈ ਵੀ ਅਮਰੀਕ ਸਿੰਘ, ਕਦੀ ਪ੍ਰੋਫੈਸਰ ਮੱਖਣ ਸਿੰਘ ਹਕੀਮਪੁਰ ਸਾਹਿਬ ਨੇ ਗੱਲ ਕੀਤੀ ਵੀ ਇੱਕੀ ਝੋਟਿਆਂ ਜਿੰਨੀ ਜਾਨ ਇੱਕ ਸ਼ੇਰ 'ਚ ਹੁੰਦੀ ਹੈ ਤੇ ਇੱਕੀ ਸ਼ੇਰਾਂ ਜਿੰਨੀ ਜਾਨ ਇੱਕ ਬੱਬਰ ਸ਼ੇਰ ਵਿੱਚ ਹੁੰਦੀ ਹੈ। ਔਰ ਸ਼ੀਲੂ ਵਰ ਦੇ ਟਾਈਮ ਦਾ ਬੱਬਰ ਸ਼ੇਰ ਹੈ, ਜੋਧਾ ਵੀ ਬੱਬਰ ਸ਼ੇਰ ਹੈ। ਆ ਸਾਰੇ ਹੀ ਕਹਿੰਦੇ ਐਨ ਸ਼ੇਰਾਂ ਦੇ ਸ਼ੇਰ ਬੁੱਕਦੇ ਫਿਰਦੇ ਹੈ। ਇੱਕ ਪਾਸੇ ਰੱਜੀ ਹੈ, ਇੱਕ ਪਾਸੇ ਜਗਮੋਹਨ ਸਿੰਘ ਸੰਧੂ ਪਰਿਵਾਰ ਦਾ ਮੁੰਡਾ ਹੈ, ਅਮਰੀਕ ਦਾ ਯਾਰ ਬੱਲੇ ਬੱਲੇ ਕਰਾ ਗਿਆ ਹੈ। ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਕਿ ਮਿਹਨਤਾਂ ਕੀਤੀਆਂ, ਮਿਹਨਤਾਂ ਨਹੀਂ ਤਾਂ ਕਿਸੇ ਗੱਲ ਦੀ ਚਿੰਤਾ ਨਹੀਂ, ਰਾਤ ਹੀ ਲੰਘਣੀ ਹੈ ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਹੈ।
ਬਾਕੀ ਗੱਲ ਰੱਬ ਤੇ ਛੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ। ਬਿੱਲੇ ਨੇ ਮਿਹਨਤਾਂ ਦਾ ਵੀ ਜ਼ਿਕਰ ਕੀਤਾ ਵੀ ਮਿਹਨਤਾਂ ਵੀ ਜ਼ਰੂਰੀ ਹੈ, ਕੱਲਾ ਰੱਬ ਰੱਬ ਕਰਨ ਨਾਲ ਰੱਬ ਨਹੀਂ ਮਿਲਦਾ, ਕਿਰਤ ਵੀ ਕਰਨੀ ਪੈਂਦੀ ਹੈ। ਗੁਰੂਆਂ ਨੇ ਇਹੀ ਸਿਖਾਇਆ, ਕਿਉਂਕਿ ਗੁਰੂ ਨਾਨਕ ਦੇਵ ਜੀ ਖੇਤੀ ਕਰਦੇ ਰਹੇ ਹੈ, ਕਬੀਰ ਜੀ ਖੱਟੀ ਬੁਣਦੇ ਰਹੇ ਹੈ ਤੇ ਰਵਿਦਾਸ ਜੀ ਜੁੱਤੀਆਂ ਗੰਢਦੇ ਰਹੇ ਹੈ। ਇਹ ਕਿਰਤ ਵੀ ਜ਼ਰੂਰੀ ਹੈ, ਰੱਬ ਰੱਬ ਕਰਨ ਨਾਲ ਰੱਬ ਨਹੀਂ ਮਿਲਦਾ, ਕਿਉਂਕਿ ਮਿਹਨਤ ਸੰਘਰਸ਼ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ। ਲੈ ਦਲਵੀਰ, ਓ ਦਲਵੀਰ, ਤੇਰੇ ਲਾਂਭੇ ਲਾਪੇ ਨੌਜਵਾਨਾਂ, ਮਿਹਰ ਕਰੇ ਪ੍ਰਮਾਤਮਾ। ਦਲਵੀਰ ਨੇ ਇੱਕ ਗੱਲ ਆਖੀ ਹੈ ਵੀ ਸੈਮੀ ਬੋਲ ਕੇ, ਸੈਮੀ ਬੋਲ ਕੇ ਬਿੱਲਿਆ।
ਹੋਲਡ ਵਾਲਾ ਪੁਆਇੰਟ ਜਾਫੀਆਂ ਦਾ ਸੀਗਾ, ਹੋਲਡ ਵਾਲਾ ਪੁਆਇੰਟ ਜਾਫੀ ਨੂੰ ਦਿੱਤਾ ਗਿਆ। ਲਓ ਸੰਦੀਪ ਆ ਗਿਆ। ਅਸੀਂ ਪੜ੍ਹਿਆ ਲਿਟਰੇਚਰ ਬੱਲੀਏ ਗੁੰਡਿਆਂ ਦਾ, ਸਾਨੂੰ ਨਾ ਦੱਸ ਡੰਡਾ ਕਿਵੇਂ ਆ ਡੁੱਕੀ ਦਾ, ਸਾਨੂੰ ਨਾ ਦੱਸ ਡੰਡਾ ਕਿਵੇਂ ਆ ਡੁੱਕੀ ਦਾ। ਇੱਕ ਪਾਸੇ ਸੰਦੀਪ, ਇੱਕ ਪਾਸੇ ਭੇਲੂ ਹੈ। ਮਨਾਣ ਦਾ ਕੌਡੀ ਕੱਪ ਹੈ, ਧੱਕ ਪਈ ਹੋਈ ਹੈ, ਕੱਲੀ ਕੱਲੀ ਰੇਡ ਹੈ, ਸ਼ਰਤਾਂ ਲੱਗਦੀਆਂ। ਬਾਓ ਭੇਲੂ ਬਰਸਾਲਪੁਰੀ ਹੈ। ਮਨਦੀਪ ਧਾਮੀ ਜਿਹਦਾ ਸਹੌਲੀ ਪਿੰਡ ਹੈ, ਸਵਰਨੇ ਦਾ ਰੌਕੇ ਪਿੰਡ ਹੈ, ਬਦਨੀ ਵਾਲਾ ਪਿੰਦਰੀ ਮੇ ਵੀਰੋ, ਜਿਹੜੇ ਐਲਾਨ ਕਰਾਉਂਦੇ ਐ ਵੀ ਆਹ ਮੁੰਡਾ ਆਸਟ੍ਰੇਲੀਆ ਖੇਡੂਗਾ। ਲਓ ਅਗਲੀ ਕਬੱਡੀ ਮੈਦਾਨ ਦੇ ਅੰਦਰ ਫਰੋਡ ਖਾਨ ਦਾ ਪਿੰਡ ਗੋਰੀ ਧਲੇਰ ਵਾਲਾ ਹੈ ਕਿ ਨਵੇਂ ਨਵੇਂ ਆਏ ਆ ਪੰਜਾਬ ਤੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਕਦੀ ਉਹਨੇ ਗੱਲ ਕੀਤੀ ਵੀ ਸੌ ਟੁੱਟ ਹੀ ਜਾਂਦੀ ਏ ਹੋਵੇ ਕਿੰਨੀ ਵੀ ਵੱਡੀ, ਸੌ ਟੁੱਟ ਹੀ ਜਾਂਦੀ ਏ ਹੋਵੇ ਕਿੰਨੀ ਵੀ ਵੱਡੀ। ਲਓ ਅਗਲੀ ਕਬੱਡੀ, ਲੈ ਵੀ ਮੀਕਿਆ ਤੇਰਾ ਯਾਰ ਆ ਗਿਆ।
ਮੋਟਰਸਾਈਕਲ ਦੀ ਮੁੰਡਾ ਕਹਿੰਦਾ ਵੀ ਚਾਬੀ ਡਿੱਗੀ ਐ, ਜੇ ਕਿਸੇ ਨੂੰ ਮਿਲੀ ਹੋਵੇ ਤੇ ਕਿਰਪਾ ਕਰਕੇ ਚਾਬੀ ਸਾਊਂਡ ਵਾਲੇ ਵੀਰਾਂ ਨੂੰ ਫੜਾ ਦੇਵੇ, ਉਹਦੇ ਤੋਂ ਵੀਰ ਫੜ ਲੂ ਜਿਹਦੀ ਵੀ ਚਾਬੀ ਹੋਏ। ਜਗਮੋਹਨ ਸਿੰਘ ਇੱਕ ਤਕੜਾ ਨੰਬਰ ਜੋੜਦਾ ਹੋਇਆ। ਅਗਲੀ ਕਬੱਡੀ ਆਹ ਦੇਖ ਬਾਈ, ਚਾਬੀ ਕਿਤੇ ਇਹੀ ਤਾਂ ਨਹੀਂ।
ਕੈਲਰਮ ਵਾਲਾ ਰਵੀ ਆ ਗਿਆ, ਜ਼ਿਲ੍ਹੇ ਕੈਂਥਲ ਦਾ ਕਬੱਡੀ ਖਿਡਾਰੀ, ਕੱਲਾ ਕੱਲਾ ਜੱਫਾ ਆ ਜਾਫੀ ਦਾ ਯਾਦਗਾਰੀ ਬਣਦਾ ਹੈ। ਇਹ ਆ ਯਾਦਾ ਸਰਪੰਚ, ਦੁਨੀਆ ਦਾ ਨਾਮੀ ਸਟਾਰ, ਵੱਡੇ ਸਟਾਰ ਦੇ ਤੌਰ ਤੇ ਦੁਨੀਆ ਜਾਣਦੀ ਹੈ। ਯਾਦੇ ਸਰਪੰਚ ਦਾ ਲੱਗਦਾ ਹੋਇਆ ਜੱਫਾ ਹੈ। ਲਾ ਅਗਲੀ ਕਬੱਡੀ।
ਅਗਲੀ ਕਬੱਡੀ ਕਹਿੰਦੇ ਗਗਨਾ ਬਿੱਲਿਆ, ਉਧਰ ਕਹਿੰਦੇ ਰੋਬਨ ਸਾਡਾ ਵੀਰ, ਉਹ ਵੱਡੇ ਭਰਾ ਸੱਦੇ ਦੇ ਰਹੇ ਵੀ ਬਾਰਾਂ ਤੇ ਤੇਰਾਂ ਫਰਵਰੀ ਆਓ ਕਹਿੰਦੇ ਬੱਲੋ ਮਾਜਰੇ ਮੇਲਾ ਹੋਣਾ, ਵੱਡਾ ਮੇਲਾ ਹੋਣਾ ਹੈ ਕਿ ਸ਼ਾਮ ਨੂੰ ਅਖਾੜਾ ਲੱਗੂ ਬੱਬੂ ਮਾਨ ਦਾ ਬੱਲੋ ਮਾਜਰੇ ਦੇ ਵਿੱਚ ਪੈਣੀਆਂ ਕਬੱਡੀਆਂ। ਗੱਲਾਂ ਕਿਵੇਂ ਬਾਰਾਂ ਤੇ ਤੇਰਾਂ ਫਰਵਰੀ ਬਹੁਤ ਵੱਡਾ ਮੇਲਾ ਹੋਣਾ ਹੈ। ਉੱਨੀ ਫਰਵਰੀ ਗੋਲੇ ਵਾਲੀਆ ਗੋਰਾ ਸੱਦੇ ਦਿੰਦਾ ਮਿਲਿਆ, ਉੱਨੀ ਫਰਵਰੀ ਗੋਰਾ ਸੱਦੇ ਦਿੰਦਾ।
ਆਓ ਆਓ ਆਓ, ਰਾਜਾ ਪੱਧਰੀ ਤੇ ਕੀਤੂ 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 ਕੀਤੂ, ਆ ਮੁੰਡਾ ਤੁਹਾਡੇ ਇਲਾਕੇ ਦਾ ਵੱਡਾ ਸਟਾਰ ਬਣ ਗਿਆ। ਇੱਕ ਵਾਰ ਤਾੜੀ ਮਾਰ ਦੋ ਮੇਰੇ ਪੰਜਾਬੀ ਵੀਰੋ। ਕੀਤੂ ਬੁੱਢਣਪੁਰੀ ਹੈ, ਆਦੇ ਟਾਈਮ ਦਾ ਵੱਡਾ ਸਟਾਰ। ਲਓ ਅਗਲੀ ਕਬੱਡੀ ਸੰਧੂ ਪਰਿਵਾਰ ਦਾ ਹੈ, ਜਗਮੋਹਨ ਸਿੰਘ ਪਾ ਰਿਹਾ ਕਬੱਡੀ ਮੇਰੇ ਮਿੱਤਰੋ। ਇੱਕ ਪਾਸੇ ਮੱਝ ਦਾ ਮਝੈਲ ਜੱਟ ਹੁਣ ਕਿਹੋ ਜਿਹੀ ਗੱਲ ਬਣਾਉਂਦਾ ਹੈ। ਭੇਲੂ ਬਰਸਾਲਪੁਰੀ ਹੈ, ਚੱਕ ਲਿਆ ਗਿੱਟਾ ਹੈ, ਆਹ ਵੇਖਦਾ ਹੈ, ਲੱਗਦਾ ਖੁੱਜੀ ਤੇ ਸੇਵਕ ਤਿੰਨ ਸੌ ਪੈਂਹਠ ਵਾਲਾ ਹੈ, ਬੜਾ ਨਜ਼ਦੀਕੀ ਤੋਂ ਕਲੋਟ ਕਰਕੇ ਜਿਹੜਾ ਹੈ ਕਬੱਡੀ ਦਿਖਾਉਣ ਦੇ ਵਿੱਚ ਮਾਹਰ ਹੈ ਤੇ ਦੁਨੀਆ ਵਿੱਚ ਗੱਲਾਂ ਹੁੰਦੀਆਂ ਇਹਦੀ ਮਿਹਨਤ ਦੀਆਂ। ਆਹ ਮੁੰਡਾ ਕਾਹਦਾ, ਇਹ ਤਾਂ ਯਾਰੋ ਨਿਰਾ ਹੀ ਪਟਾਕਾ ਖੇਡ ਮੈਦਾਨਾਂ ਚ ਨਿਤ ਨਵਾਂ ਕਰੇ ਬਾਕਾ, ਹੱਸ ਹੱਸ ਪਾਵੇ ਰੇਡਾਂ, ਕਰਦਾ ਸ਼ੈਤਾਨੀਆਂ। ਧਰੇਰ ਵਾਲੇ ਗੁਰੀ ਦੀ ਵੀ ਹੁਣ ਦੁਨੀਆ ਦੀਵਾਨੀਆਂ, ਧਰੇਰ ਵਾਲੇ ਗੁਰੀ ਦੀ ਵੀ ਹੁਣ ਦੁਨੀਆ ਦੀਵਾਨੀਆਂ। ਪਰ ਆ ਕਹਿੰਦਾ ਵੀ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਐ। ਇਹ ਆ ਯਾਦਾ ਸਰਪੰਚ ਯਾਦਗਾਰੀ ਜੱਫੇ ਲਾਉਣ ਵਾਲਾ ਹੈ। ਲਓ ਅਗਲੀ ਕਬੱਡੀ ਲੈ ਵੀ ਮਿੱਕਿਆ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਗਗਨ ਜੋਗੇ ਵਾਲੀ ਹੈ। ਇਹ ਮੈਂ ਨਹੀਂ ਵੇਖਿਆ ਉਂਗਲਾਂ ਖੜੀਆਂ ਕਰਦਾ, ਇਹ ਮੈਂ ਨਹੀਂ ਵੇਖਿਆ ਬਾਹਲੀਆਂ ਥਾਪੀਆਂ ਮਾਰਦਾ, ਬਾਹਲਾ ਕਹਿੰਦੇ ਬਾਹਲਾ ਝੁੱਕ ਕੇ ਚੱਲਣ ਵਾਲਾ ਮੁੰਡਾ ਹੈ। ਇਹਦੇ ਲਈ ਦੁਆਵਾਂ ਨੇ ਪ੍ਰਮਾਤਮਾ ਜਿਹੜੇ ਨੀਵੇਂ ਰਹਿ ਕੇ ਚੱਲਦੇ ਉਹਨਾਂ ਨੂੰ ਹੋਰ ਤਰੱਕੀਆਂ ਦੇ, ਕਿਉਂਕਿ ਜਿਹੜਾ ਨੀਵਾਂ ਰਹਿ ਕੇ ਚੱਲਦਾ ਉਹ ਬਹੁਤ ਉੱਚਾ ਚਲਾ ਜਾਂਦਾ ਹੈ। ਜਿਹੜੀਆਂ ਗੱਲਾਂ ਦਾ ਮਾਣ, ਇਹ ਜਿੰਦ ਕਹਿੰਦੇ ਬੁਲਬੁਲਾ ਪਾਣੀ ਦਾ, ਇਹ ਜਿੰਦ ਬੁਲਬੁਲਾ ਕਹਿੰਦੇ ਪਾਣੀ ਦਾ, ਕਿਉਂਕਿ ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ, ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਦੇ ਵਿੱਚ ਘੁੰਮਣ ਵਾਲੇ, ਮੈਂ ਪੰਜਾਹ ਪੰਜਾਹ ਰੁਪਈਆਂ ਦੇ ਘੜੇ 'ਚ ਪੈ ਕੇ ਜਾਂਦੇ ਕੀਰਤਪੁਰ ਨੂੰ ਦੇਖਿਆ, ਹਰਿਦੁਆਰ ਨੂੰ ਦੇਖਿਆ। ਆਓ ਕਹਿੰਦੇ ਸ਼ਮਸ਼ਾਨ ਦੇ ਵਿੱਚ ਸਾਰਾ ਕੁਝ ਮਿਲ ਜਾਂਦਾ ਜਦੋਂ ਫੁੱਲ ਚੁਗਲੇ ਜਾਂਦੇ ਆ, ਤੇ ਅੱਜ ਤੱਕ ਮੈਨੂੰ ਧੌਣ ਵਾਲਾ ਕਿੱਲਾ ਨਹੀਂ ਲੱਭਾ, ਮੈਨੂੰ ਧੌਣ ਵਾਲਾ ਕਿੱਲਾ ਨਹੀਂ ਲੱਭਾ। ਆਓ ਰਵੀ ਆ ਗਿਆ।
ਕਿਆ ਬਾਤ ਹੈ, ਕਿੱਥੋਂ ਆਉਂਦਾ ਬੰਦਾ ਜੰਮ ਕੇ ਤੇ ਕਿੱਥੇ ਜਾਂਦਾ ਮਰ ਕੇ, ਭੇਤ ਸਾਰੇ ਦੇ ਸਾਰੇ ਉਹਦੀ ਮੁੱਠੀ ਦੇ ਵਿੱਚ ਬੰਦ ਨੇ। ਇਹ ਸਭ ਮਾਲਕ ਦੇ ਰੰਗ ਨੇ, ਇਹ ਸਭ ਮਾਲਕ ਦੇ ਰੰਗ ਨੇ। ਔ ਕਬੱਡੀ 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 ਹੋਈ ਪਈ ਹੈ ਪਿੰਡ ਮਨਾਣੇ ਦੇ ਵਿੱਚ। ਧਰਤੀ ਮਾਂ ਵੀ ਕੌਡੀ ਕੌਡੀ ਕਰਦੀ ਹੈ। ਇੱਕ ਪਾਸੇ ਰਵੀ ਕੈਲਰਮ ਹੈ, ਇੱਕ ਪਾਸੇ ਜਿਹਨੂੰ ਪਾਇਆ ਹੱਥ ਨਹੀਂ ਦਿੱਤਾ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਜਿਹੜੇ ਮੋਢਿਆਂ ਸੀਗੇ ਥੁੱਕਦੇ ਉਹ ਮੁੱਠੀਆਂ 'ਚ ਮੀਚੇ ਹੋਏ ਐ, ਸਿਰ ਕੱਢ ਮੇ ਰਿਕਾਰਡ ਪੈਦਾ ਕੀਤੇ ਹੋਏ ਐ। ਇੱਕ ਪਾਸੇ ਪੇਲੂ, ਇੱਕ ਪਾਸੇ ਜੋਗੇ ਵਾਲੀ ਐ। ਆਹ ਜੋਗੇ ਵਾਲੀ ਗਗਨ ਅੰਕ ਟੀਮ ਦੇ ਖਾਤੇ ਜੋੜਦਾ ਹੈ। ਲਓ ਅਗਲੀ ਕਬੱਡੀ ਅਮਰੀਕ ਸਿੰਘ ਹੈ, ਗੁਰੀ ਆ ਗਿਆ ਧਰੇਰ ਵਾਲਾ।
ਆਓ ਸਾਹਮਣੇ ਕਹਿੰਦੇ ਗੁਰੀ ਦੀ ਕਬੱਡੀ ਪੈ ਰਹੀ ਹੈ ਕਿ ਜਿੱਦਬਾਜੀ ਵਿੱਚ ਛੱਟੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਮਿਰਜੇ ਮਾਰੇ ਜਾਂਦੇ ਨੇ, ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਹੈ, ਤੁੜਕਾ ਤੁੜਕਾ
ਤੁੜਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਤਣਕਾ ਤਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਚੜ੍ਹਦੀ ਨਹੀਂ ਗੁੱਡੀ ਤੇ ਚੜਾਉਣੀ ਪੈਂਦੀ ਹੈ, ਮਨ ਦੀ ਨਹੀਂ ਦੁਨੀਆ ਹੈ, ਇਹ ਮਨਾਉਣੀ ਪੈਂਦੀ ਹੈ। ਕੱਲੀ ਕੱਲੀ ਰੇਡ ਅੱਜ ਵੇਖਣ ਵਾਲੀ ਹੈ, ਟਰੈਕਟਰ ਜੇਤੂ ਕੌਣ ਬਣਦਾ ਹੈ, ਇਹ ਸਮੇਂ ਦੀਆਂ ਬਾਤਾਂ ਹੈ। ਆਹ ਬਰਸਾਲਪੁਰੀਆ, ਅੰਮ੍ਰਿਤ ਦੀ ਇੱਕ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਹੈ ਕੌਮ ਬਚਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਹੈ ਕੌਮ ਬਚਾਵਣ ਲਈ। ਲਓ ਕੀਤੋ ਕਬੱਡੀ ਪਾ ਰਿਹਾ ਹੈ, ਸੰਗ ਦਾ ਸੰਗਾਉਣਾ ਰਿਹਾ ਹੈ, ਨੀਵੀਂ ਪਾ ਕੇ ਰੱਖਦਾ ਹੈ, ਪਰ ਕਬੱਡੀ ਬੜੀ ਕਹਿੰਦੇ ਟੈਕਨੀਕ ਨਾਲ ਖੇਡਦਾ ਹੈ। ਭਲਵਾਨਾਂ ਵਰਗਾ ਸਰੀਰ ਹੈ, ਪਰ ਕਬੱਡੀ ਬੜੀ ਟੈਕਨੀਕ ਨਾਲ ਖੇਡਦਾ। ਆਹ ਸੇਵਕ ਹੈ, ਇਹ ਕਹਿੰਦਾ ਮੈਨੂੰ ਛੱਡੋ ਮੈਂ ਕਰਨ ਦੋ ਹੱਥ। ਇੱਕ ਪਾਸੇ ਸੁਰਖਪੁਰੀ ਹੈ, ਇੱਕ ਪਾਸੇ ਕੀਤੂ ਹੈ। ਕੀਤੂ ਤੇ ਸੇਵਕ, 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 ਆਓ ਸੇਵਕ, ਪਿੰਡ ਸੁਰਖਪੁਰ ਯਾਰੋ ਵਿੱਚ ਕਪੂਰਥਲੇ ਪੈਂਦਾ। ਮੰਗੀ ਦੁੱਲਾ ਗਾਂਧੀ ਕੀਪਾ ਸ਼ੇਰ ਜਿੱਥੇ ਰਹਿੰਦਾ, ਮੰਗੀ ਦੁੱਲਾ ਗਾਂਧੀ ਕੀਪਾ ਸ਼ੇਰ ਜਿੱਥੇ ਰਹਿੰਦਾ ਹੈ। ਲਾ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ ਜੋਗੇ ਵਾਲੀ ਹੈ।
ਆਓ ਗਗਨ ਕਹਿੰਦੇ ਕਬੱਡੀ ਪਾ ਰਿਹਾ ਹੈ। ਮੀਤੂ ਨੂੰ ਬੇਨਤੀ ਹੈ ਵੀ ਉਹ ਕਿਰਪਾ ਕਰਕੇ ਆਪਣੀ ਗੱਡੀ ਕੋਲੇ ਚਲਾ ਜਾਵੇ। ਜੋਧੂ ਜੋਧੂ ਨੂੰ ਬੇਨਤੀ ਹੈ, ਸੱਚੀ ਹੈ ਨਾ ਯਾਰ ਇਹ ਇਹ ਨਾ ਹੋਵੇ ਕਿਤੇ ਜੋਧੂ ਗੱਡੀ ਕੋਲੇ ਜਾਵੜੇ, ਤੁਸੀਂ ਉਹਨੇ ਥੱਪੜਾ ਪਲੇਟ ਕਰਦੇ ਹੋ। ਇੱਕ ਬੰਦੇ ਨੇ ਮੈਂ ਆਈ ਕੁੱਟ ਪਵਾਤੀ ਸੀ, ਮੈਂ ਕਿਹਾ ਮੱਘਰ ਸਕੂਟਰ ਕੋਲੇ ਚਲਾ ਜਾਵੇ। ਮੱਘਰ ਸਕੂਟਰ ਕੋਲੇ ਚਲਾ ਗਿਆ, ਪੰਜਾਂ ਛੇਆਂ ਬੰਦਿਆਂ ਨੇ ਉਹ ਛੱਤਰ ਪਰਾੜ ਕੀਤੀ। ਮੱਘਰ ਬਾਅਦ ਚ ਮੈਨੂੰ ਲੱਭਦਾ ਫਿਰੇ। ਹੱਥ ਬੰਨ੍ਹ ਕੇ ਬੇਨਤੀ ਆ ਕਿਉਂਕਿ ਧੁੰਦ ਆ। ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਵਾਹ ਓਏ ਗੱਭਰੂ ਹੈ, ਇਹਦਾ ਪੱਤੜ ਪਿੰਡ ਆ ਬਿੱਲਿਆ, ਇਹਨੂੰ ਸਿੰਮਾ ਕਹਿੰਦੇ ਆ।
ਸਿੰਮਾ, ਸਿੰਮਾ ਪਤੜਾਂ ਵਾਲਾ ਹੈ। ਮੈਚ ਬੜੇ ਟੌਪ ਕਲਾਸ ਹੋਏ ਹੈ। ਲੈ ਵੀ ਅਮਰੀਕਾ, ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ, ਕੁੜੀਆਂ ਦਾ ਮੈਚ ਹੋਣਾ ਸੀਗਾ, ਕੁੜੀਆਂ ਵਾਰਮ ਅਪ ਹੋ ਰਹੀਆਂ। ਬੇਨਤੀ ਕਰਦਾ ਬਾਈ, ਜੇ ਤੇ ਆਪਾਂ ਕੁੜੀਆਂ ਦੇ ਮੈਚ ਕਰਵਾਉਣੇ ਹੁੰਦੇ ਐ।
ਸਤਿ ਸ੍ਰੀ ਅਕਾਲ ਮਿੱਤਰੋ। ਹਾਂਜੀ, ਉਮੀਦ ਕਰਦੇ ਹਾਂ ਇਹ ਕਲਿੱਪ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਕਬੱਡੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਜਾਂ ਕਬੱਡੀ ਦੀ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਧੰਨਵਾਦ।